ਉਹ ਸਰਕਾਰ ਨੰਗੀ ਕੀਤੀ ਆ ਜਿਹੜੀ ਮੋਦੀ ਸਾਹਿਬ ਕਹਿੰਦਾ ਸੀ ਕਿ ਟਰੈਕਟਰ ਟਰਾਲੀਆਂ ਛੱਡ ਦੇਣ। ਟਰੈਕਟਰ ਟਰਾਲੀਆਂ ਲੈ ਕੇ ਮੈਨੂੰ ਮਾਰਨ ਆ ਰਹੇ ਆ, ਇਹ ਬੱਸਾਂ 'ਚ, ਟ੍ਰੇਨਾਂ 'ਚ ਮੇਰੇ ਨਾਲ ਆ ਜਾਣ ਤੇ ਆ ਕੇ ਗੱਲਬਾਤ ਕਰ ਲੈਣ। ਬਾਕੀ ਸਟੇਟਾਂ ਜਿਹੜੀਆਂ ਨੇ ਸਾਡੀਆਂ ਮਾਰਚ ਕਰਨਗੀਆਂ ਦਿੱਲੀ ਨੂੰ, ਪੈਦਲ ਕਰਦੀਆਂ, ਟ੍ਰੇਨ ਤੇ ਕਰਦੀਆਂ। ਇਹਨਾਂ ਨੇ ਸਾਡਾ 250 ਬੰਦਾ ਰਾਜਸਥਾਨ ਦੇ ਵਿੱਚੋਂ ਗ੍ਰਿਫਤਾਰ ਕੀਤਾ। ਜੰਤਰ ਮੰਤਰ ਚੌਂਕ ਦੇ ਵਿੱਚ ਇਹਨਾਂ 144 ਧਾਰਾ ਲਾਈ ਆ। ਇਹਦਾ ਮਤਲਬ ਨਹੀਂ ਆਉਣ ਜਾਣ ਦੇਣਾ ਚਾਹੁੰਦੇ, ਪਰ ਜਨਤਾ ਨੂੰ ਕਿਉਂ ਉਲਝਾਉਂਦੇ ਆ ਕਿ ਟਰੈਕਟਰ ਟਰਾਲੀਆਂ ਲੈ ਕੇ ਆ ਗਏ, ਕਿ ਟਰੈਕਟਰ ਦੇ ਉੱਤੇ ਅਸਾਂ ਤੋਪਾਂ ਬੀਜਣੀਆਂ ਨੇ? ਇਸ ਧਰਨੇ ਨੇ ਸਰਕਾਰ ਨੰਗੀ ਕਰ ਦਿੱਤੀ ਆ ਕਿ ਉਹ ਬਿਲਕੁਲ ਸਾਨੂੰ ਦਿੱਲੀ ਨਹੀਂ ਆਉਣ ਦੇਣਾ ਚਾਹੁੰਦੇ।
ਪ੍ਰੂਫਾਂ ਨਾਲ ਮੈਂ ਉਰੇ ਪਹੁੰਚਿਆ ਜੀ ਆਪਣਾ। ਇਹ ਸਾਡੇ ਨਾਲ ਸਰਕਾਰਾਂ ਧੱਕੇ ਕਰ ਰਹੀਆਂ ਨੇ, ਬਾਰ-ਬਾਰ ਫਿਰੀ ਜਾਂਦੇ ਆ, ਇਹ ਸੁਣਦੇ ਹੈ ਨਹੀਂ ਜੀ। ਫਿਰ ਇਹ ਸੰਘਰਸ਼ ਹੁੰਦੇ ਨੇ, ਫਿਰ ਆਪਣਾ ਦੇਸ਼ 'ਚ ਪਾੜੇ ਪੈਂਦੇ ਨੇ ਇੱਕ ਦੂਜੇ ਪ੍ਰਤੀ। ਬਸ ਇਹੀ ਹੈ ਵੀ ਸਾਨੂੰ ਥੋੜੇ ਜਿਹੇ ਲੀਡਰ ਉਲਝਾ ਦਿੰਦੇ ਨੇ, ਇਕੱਠੇ ਹੋ ਕੇ ਇਹਨਾਂ ਨੂੰ ਚੱਲਣਾ ਚਾਹੀਦਾ, ਕੰਮ ਇੱਕੇ ਆ, ਇੱਕੇ ਇਹਨਾਂ ਦੀ ਗੱਲ ਹੈ।
ਰੱਖੀਆਂ ਨੇ ਅਸੀਂ, ਉਹ ਆਪ ਆਪ ਮੁਹਾਰੇ ਆਏ ਹੋਏ ਨੇ, ਲੀਡਰਾਂ ਤੋਂ ਬਿਨਾਂ ਆਪ ਆਏ ਹੋਏ ਨੇ ਵੀ ਲੀਡਰ ਨਹੀਂ ਆਉਂਦੇ, ਨਹੀਂ ਆਉਂਦੇ, ਅਸੀਂ ਆਪ ਜਾਵਾਂਗੇ।
ਮੈਂ ਪਿੱਛੇ ਜੇ ਇੱਕ ਚੰਡੀਗੜ੍ਹ ਧਰਨਾ ਲੱਗਾ ਤਾਂ ਮੈਂ ਉੱਥੇ ਵੀ ਦੇ ਕੇ ਆਇਆ ਤਾ, ਉਹ ਮੇਰੀ ਗੱਲ ਉੱਥੇ ਭਗਵੰਤ ਮਾਨ ਇਹਨਾਂ ਦੀ ਮੀਟਿੰਗ ਹੁੰਦੀ ਸੀ, ਪਹੁੰਚਾਈ ਵੀ ਸੀ।
ਸ਼ੰਭੂ ਬਾਰਡਰ ਦੇ ਉੱਤੇ ਸਾਨੂੰ ਸਾਡੇ ਬਾਪੂ ਜੀ ਮਿਲੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਧਰਨੇ ਦੀ ਸਥਿਤੀ ਬਾਰੇ ਦੱਸੋ।
ਸਰ ਜੀ, ਸਾਡੇ ਨਾਲ ਜਵਾਨਾ ਕਰਦੇ ਨੇ, ਇਹ ਭੱਜ ਜਾਂਦੇ ਨੇ, ਇਹ ਸੰਘਰਸ਼ ਨੂੰ ਮਾੜਾ ਕਹਿੰਦੇ ਨੇ। ਸ਼ੰਭੂ ਜਦ ਉੱਥੇ ਪਹਿਲਾਂ ਦਿੱਲੀ ਲੱਗਿਆ ਤਾਂ ਇਹਨਾਂ ਨੇ ਇਹਨਾਂ ਨੂੰ ਜਵਾਨ ਕਰਕੇ ਭੇਜਤਾ ਵੀ ਤੁਹਾਡੀਆਂ ਮੰਗਾਂ ਅਸੀਂ ਮੰਨਾਂਗੇ, ਐਮਐਸਪੀ ਬਾਰੇ ਜਾਂ ਹੋਰ ਕਰਜ਼ਿਆਂ ਬਾਰੇ ਆਪਣਾ। ਕਿਉਂ ਨਾ ਸਰ, ਇਹ 13 ਮਹੀਨੇ ਲੰਘ ਗਏ, ਉਹਦੇ ਗੈਪ ਦੇ ਵਿੱਚ ਸਰਕਾਰ ਨੇ ਕੋਈ ਵਰਕ ਨਹੀਂ ਕਰਿਆ ਉਹਦੇ ਉੱਪਰ, ਜੋ ਇੱਕ ਇਹਨਾਂ ਦਾ ਫਰਜ਼ ਬਣਦਾ ਹੈ। ਮੈਂ ਉਰੇ ਆਇਆ, ਆਪਣਾ ਪੰਧੇਰ ਸਾਹਿਬ ਨੂੰ ਫਾਈਲ ਦਿੱਤੀ ਆ ਹੁਣ ਵੀ ਸੁਪਰੀਮ ਕੋਰਟ ਦੀ ਵੀ ਡਾਇਰੈਕਸ਼ਨ ਹੈ, ਹਾਈ ਕੋਰਟ ਦੀ ਵੀ ਹੈ, ਕਰਜ਼ੇ ਮਾਫੀ ਬਾਰੇ ਹੈ, ਵਿਦ ਪ੍ਰੂਫਾਂ ਨਾਲ ਮੈਂ ਉਰੇ ਪਹੁੰਚਿਆ ਜੀ ਆਪਣਾ। ਇਹ ਸਾਡੇ ਨਾਲ ਸਰਕਾਰਾਂ ਧੱਕੇ ਕਰ ਰਹੀਆਂ ਨੇ ਔਰ ਜਿਵੇਂ ਕਰਜ਼ੇ ਹੋਰ ਦੇ ਮਾਫ ਕਰੇ ਨੇ ਇਹਨਾਂ ਨੇ, ਹੁਣ ਇਹਨਾਂ ਨੇ ਇੱਕ ਕਿਸੇ ਚੈਨਲ ਵਾਲੇ ਦਾ ਆਪਣਾ ਜੀ ਨਿਊਜ਼ ਆ ਕਿਹੜਾ ਕਰਿਆ ਤਾਂ ਆਪਣਾ ਕੋਈ ਸੁਭਾਸ਼ ਚੰਦਰਾ ਦਾ ਆਪਣਾ ਜੀ ਆਪਣਾ, ਉਵੇਂ ਦੇਖੋ ਇਹਨਾਂ ਨੂੰ ਵੀ ਉਹਦੇ ਵਿੱਚ ਲੈਣਾ ਚਾਹੀਦਾ ਹੈ। ਹੁਣ ਸਟੇਟ ਬੈਂਕ ਆਫ ਇੰਡੀਆ ਨੇ ਬੜੀ ਪਿੱਛੇ ਜੇ ਰਾਹਤ ਦੇ ਕੇ ਨਾ ਵਨ ਸੈਟਲਮੈਂਟ ਦੇ ਵਿੱਚ ਕਿਸਾਨਾਂ ਨੂੰ ਰਾਹਤ ਦੇ ਕੇ ਕਰਜ਼ੇ ਨਿਬੇੜੇ ਤੇ, ਉਵੇਂ ਹੀ ਪ੍ਰਾਈਵੇਟ ਬੈਂਕਾਂ ਨੇ ਜਿਵੇਂ ਉਹਨਾਂ ਨੂੰ ਵੀ ਸਾਡੇ ਨਾਲ ਬਹਿ ਕੇ ਵਨ ਸੈਟਲਮੈਂਟ, ਕੁਛ ਸਰਕਾਰ ਨੂੰ ਵੀ ਆਪਣਾ ਮਦਦ ਕਰਨੀ ਜਾਂ ਕੁਛ ਬੈਂਕਾਂ ਨੂੰ ਆਪਣਾ ਜਿਵੇਂ ਕੋਈ ਪਰਸੈਂਟ ਮਗਰ ਕਰਕੇ ਰਿਆਇਤਾਂ ਦੇ ਕੇ ਆਪਣਾ ਇਹ ਜਿੰਨਾ ਕੁ ਜੇ ਨਿਬੇੜ ਸਾਨੂੰ ਨਿਬੇੜਨ ਦੀ ਆਪਣਾ। ਹੁਣ ਕਹਿਣ ਦਾ ਭਾਵ ਇਹ ਹੈ ਵੀ ਅਸੀਂ ਬਾਰ-ਬਾਰ ਫਿਰੀ ਜਾਂਦੇ ਆ, ਇਹ ਸੁਣਦੇ ਹੈ ਨਹੀਂ ਜੀ, ਫਿਰ ਇਹ ਸੰਘਰਸ਼ ਹੁੰਦੇ ਨੇ, ਫਿਰ ਆਪਣਾ ਦੇਸ਼ 'ਚ ਪਾੜੇ ਪੈਂਦੇ ਨੇ ਇੱਕ ਦੂਜੇ ਪ੍ਰਤੀ। ਬਾਈ ਜੀ, ਮੈਂ ਕਹਿਣਾ ਜੀ ਵੀ ਸਰਕਾਰ ਸਾਡੀ ਸੁਣੇ। ਧੰਨਵਾਦ ਜੀ।
ਜਿਹੜੇ ਸਾਡੇ ਲੀਡਰ ਨੇ ਉਹਨਾਂ ਨੂੰ ਕੀ ਕਹੋਗੇ, ਇਕੱਠੇ ਨਹੀਂ ਹੋ ਰਹੇ?
ਦੇਖੋ ਜੀ, ਗੱਲ ਐ ਹੈ, ਇਹ ਲੀਡਰਾਂ ਦੀ ਲੀਡਰ ਜਾਣ ਜੀ ਆਪਣਾ। ਅਸੀਂ ਸਾਰੇ ਜਿਹੜੇ ਲੀਡਰ ਜਿੰਨੇ ਵੀ ਉਹ ਚਾਹੇ ਦੂਏ ਗਰੁੱਪ 'ਚ ਨੇ ਚਾਹੇ ਇਹ ਗਰੁੱਪ 'ਚ ਨੇ, ਸਾਨੂੰ ਇਹਨਾਂ ਦਾ ਸਭ ਦਾ ਸਨਮਾਨ ਹੈ ਜੀ ਆਪਣਾ।
ਔਰ ਅਸੀਂ ਸਾਰੇ ਕਿਸਾਨ ਆ, ਉਧਰ ਵੀ ਉਧਰ ਵੀ ਆ। ਇਹ ਹੁਣ ਉਹ ਵੀ ਕੁਛ ਮਹਿਸੂਸ ਦੂਆ ਗਰੁੱਪ ਜਿਵੇਂ ਉਗਰਾਹਾਂ ਗਰੁੱਪ ਹੈ ਮਹਿਸੂਸ ਕਰ ਰਿਹਾ, ਹੋਰ ਨੇ ਆਪਣਾ ਦਰਸ਼ਨਪਾਲ ਜੀ ਨੇ, ਪਰ ਉਹ ਕੀ ਕਰਨ, ਉਹ ਲੀਡਰਾਂ ਨੇ ਕੰਮ ਰੋਕ ਰਿਹਾ, ਉਹਨਾਂ ਦੀ ਜਿਹੜੇ ਹੇਠਲੀ ਵਰਕਰ ਨੇ ਉਹ ਆਉਣਾ ਚਾਹੁੰਦੇ ਨੇ। ਬਸ ਇਹੀ ਹੈ ਵੀ ਸਾਨੂੰ ਥੋੜੇ ਜਿਹੇ ਲੀਡਰ ਉਲਝਾ ਦਿੰਦੇ ਨੇ, ਇਕੱਠੇ ਹੋ ਕੇ ਇਹਨਾਂ ਨੂੰ ਚੱਲਣਾ ਚਾਹੀਦਾ, ਕੰਮ ਇੱਕੇ ਆ, ਇੱਕੇ ਇਹਨਾਂ ਦੀ ਗੱਲ ਆ, ਇੱਕ ਬਾਤ ਆ।
ਇਹ ਕਈ ਟਰਾਲੀਆਂ ਦੇਖੀਆਂ ਨੇ ਅਸੀਂ, ਉਹ ਆਪ ਆਪ ਮੁਹਾਰੇ ਆਏ ਹੋਏ ਨੇ, ਲੀਡਰਾਂ ਤੋਂ ਬਿਨਾਂ ਆਪ ਆਏ ਹੋਏ ਨੇ ਵੀ ਲੀਡਰ ਨਹੀਂ ਆਉਂਦੇ, ਨਹੀਂ ਆਉਂਦੇ, ਅਸੀਂ ਆਪ ਜਾਵਾਂਗੇ।
ਸਰ ਮੈਂ ਹੁਣ ਆ ਇੱਕ ਫਾਈਲ ਦੇਣ ਆਇਆ ਤਾ, ਵਿਦ ਪ੍ਰੂਫ ਨੇ, ਪੁਰਾਣੇ ਪ੍ਰੂਫ ਲੈ ਕੇ ਆਇਆ। ਮੈਂ ਪਿੱਛੇ ਜੇ ਇੱਕ ਚੰਡੀਗੜ੍ਹ ਧਰਨਾ ਲੱਗਾ ਤਾਂ ਮੈਂ ਉੱਥੇ ਵੀ ਦੇ ਕੇ ਆਇਆ ਤਾ, ਉਹ ਮੇਰੀ ਗੱਲ ਉੱਥੇ ਭਗਵੰਤ ਮਾਨ ਇਹਨਾਂ ਦੀ ਮੀਟਿੰਗ ਦੀ ਪਹੁੰਚਾਈ ਵੀ ਸੀ। ਉਹ ਰਾਜੇਵਾਲ ਗਰੁੱਪ ਤਾਂ ਜਾਂ ਉਗਰਾਹਾਂ ਜੀ ਤਾਂ, ਮੈਂ ਉਰੇ ਵੀ ਆਇਆ। ਸਾਨੂੰ ਇਹ ਇੱਕੇ ਨੇ ਆਪਣਾ, ਪਰ ਇਹ ਚਾਹੇ ਆਪ ਚ ਇਹਨਾਂ ਦੀ ਕੋਈ ਸਮਝਦਾਰੀ ਹੈ ਕਿਵੇਂ ਹੋ ਰਿਹਾ ਆਪਣਾ ਜਾਂ ਲੀਡਰੀ ਕਰ ਜਿਵੇਂ ਹੋ ਜਾਂਦਾ ਹੈ, ਪਰ ਸਾਡੇ ਭਾਅ ਦਾ ਇੱਕ ਨੇ, ਅਸੀਂ ਵਰਕਰ ਉਹਨਾਂ ਨਾਲ ਵੀ ਤਾਂ ਇਹਨਾਂ ਨਾਲ ਵੀ।
ਪੱਤਰਕਾਰ ਜੀ, ਅਸੀਂ ਉਹ ਸਰਕਾਰ ਨੰਗੀ ਕੀਤੀ ਆ ਜਿਹੜੀ ਮੋਦੀ ਸਾਹਿਬ ਕਹਿੰਦਾ ਸੀ ਕਿ ਟਰੈਕਟਰ ਟਰਾਲੀਆਂ ਛੱਡ ਦੇਣ, ਟਰੈਕਟਰ ਟਰਾਲੀਆਂ ਲੈ ਕੇ ਮੈਨੂੰ ਮਾਰਨ ਆ ਰਹੇ ਆ, ਇਹ ਬੱਸਾਂ 'ਚ ਟ੍ਰੇਨਾਂ 'ਚ ਮੇਰੇ ਨਾਲ ਆ ਜਾਣ ਤੇ ਆ ਕੇ ਗੱਲਬਾਤ ਕਰ ਲੈਣ। ਪਰਸੋਂ ਅਸੀਂ ਕਾਲ ਦਿੱਤੀ 6 ਤਰੀਕ ਨੂੰ, ਪੰਜਾਬ ਹਰਿਆਣਾ ਛੱਡ ਕੇ ਬਾਕੀ ਸਟੇਟਾਂ ਜਿਹੜੀਆਂ ਨੇ ਸਾਡੀਆਂ ਮਾਰਚ ਕਰਨਗੀਆਂ ਦਿੱਲੀ ਨੂੰ, ਪੈਦਲ ਕਰਦੀਆਂ, ਟ੍ਰੇਨ ਤੇ ਕਰਦੀਆਂ। ਇਹਨਾਂ ਨੇ ਸਾਡਾ 250 ਬੰਦਾ ਰਾਜਸਥਾਨ ਦੇ ਵਿੱਚੋਂ ਗ੍ਰਿਫਤਾਰ ਕੀਤਾ। ਇਹਦਾ ਮਤਲਬ ਇਹ ਬੱਸਾਂ ਤੇ ਵੀ ਨਹੀਂ ਜਾਣਾ ਦੇਣਾ ਚਾਹੁੰਦੇ। ਜੰਤਰ ਮੰਤਰ ਚੌਂਕ ਦੇ ਵਿੱਚ ਇਹਨਾਂ 144 ਧਾਰਾ ਲਾਈ ਆ, ਇਹਦਾ ਮਤਲਬ ਨਹੀਂ ਆਉਣ ਜਾਣਾ ਦੇਣਾ ਚਾਹੁੰਦੇ। ਪਰ ਜਨਤਾ ਨੂੰ ਕਿਉਂ ਉਲਝਾਉਂਦੇ ਆ ਕਿ ਟਰੈਕਟਰ ਟਰਾਲੀਆਂ ਲੈ ਕੇ ਆ ਗਏ, ਕਿ ਟਰੈਕਟਰ ਦੇ ਉੱਤੇ ਅਸਾਂ ਤੋਪਾਂ ਬੀਜਦੀਆਂ ਨੇ? ਇੰਨਾ ਮੀਂਹ ਵਰਾਇਆ ਅਸੀਂ ਪਰਸੋਂ ਜਿਹੜਾ ਵਰਿਆ, ਟਰੈਕਟਰ ਟਰਾਲੀਆਂ 'ਚ ਵਰਿਆ, ਜੰਤਰ ਮੰਤਰ 'ਚ ਅਸਾਂ ਕਿੱਥੇ ਜਾਣਾ ਸੀਗਾ? ਇਸ ਕਰਕੇ ਇਸ ਧਰਨੇ ਨੇ ਸਰਕਾਰ ਨੰਗੀ ਕਰ ਦਿੱਤੀ ਆ ਕਿ ਉਹ ਬਿਲਕੁਲ ਸਾਨੂੰ ਦਿੱਲੀ ਨਹੀਂ ਆਉਣ ਦੇਣਾ ਚਾਹੁੰਦੇ। ਔਰ ਮੈਂ ਇਹ ਵਾਅਦੇ ਨਾਲ ਕਹਿਣਾ ਕਿ ਨਿਓਡੇ ਪਹੁੰਚ ਗਏ ਯੂਪੀ ਵਾਲੇ। ਸਾਡੇ 10 ਤਰੀਕ ਨੂੰ ਹਰਿਆਣਾ ਇਥੋਂ ਰਾਜਸਥਾਨ ਤੋਂ ਜਿਹੜਾ ਸਾਡਾ ਲੀਡਰ ਹੈ ਉਹ 10,000 ਦਾ ਕਾਫਲਾ ਲੈ ਕੇ ਜਬਲਪੁਰ ਪਹੁੰਚੇਗਾ, ਇਹਨਾਂ ਦੇ ਜੈਪੁਰ ਰੇਲਵੇ ਸਟੇਸ਼ਨ ਤੇ ਪਹੁੰਚੇਗਾ। ਔਰ ਜੇ ਸਰਕਾਰ ਨਾ ਮੰਨੀ ਤੇ ਉੱਥੋਂ ਦਿੱਲੀ ਨੂੰ ਚੱਲੇਗਾ।
ਜਿਵੇਂ ਉਹ ਕਹਿੰਦੇ ਨੇ ਵੀ ਸਾਨੂੰ ਟਰੈਕਟਰ ਟੈਂਕ ਲੱਗਦੇ ਨੇ, ਜੇ ਮੌਸਮ ਖਰਾਬ ਹੈ, ਰਾਤ ਵੀ ਰਹਿਣਾ ਹੈ, ਉਹ ਤਾਂ ਟਰਾਲੀਆਂ ਟਰੈਕਟਰਾਂ ਦੀ ਤਾਂ ਲੋੜ ਪਊਗੀ ਨਾ।
ਪੱਤਰਕਾਰ ਜੀ, ਤੁਹਾਡੇ ਜਰੀਏ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਮੈਂ 12 ਤਰੀਕ ਤੋਂ ਇਸ ਬਾਰਡਰ ਦੇ ਉੱਪਰ ਆ। ਰਾਤ ਨੂੰ ਜਦੋਂ 2 ਵੱਜ ਜਾਂਦੇ ਆ, ਜਿਹੜੀ ਟਰਾਲੀ ਦੇ ਉੱਪਰ ਸਿੰਗਲ ਤਰਪਾਲ ਹੈ ਉਹ ਤਰੇਲ ਨਾਲ ਚੋਣ ਲੱਗ ਜਾਂਦੀ। ਜੇ ਸਾਡੇ ਕੋਲ ਇਹ ਵੀ ਸਾਧਨ ਨਾ ਹੋਏ ਫਿਰ ਆਪਾਂ ਖੁੱਲੇ ਅਸਮਾਨ 'ਚ ਕਿਸ ਤਰ੍ਹਾਂ ਜੀ ਸਕਦੇ? ਨਹੀਂ ਜੀ ਸਕਦੇ, ਇਸ ਗੱਲ ਨਾਲ ਸਹਿਮਤ ਹੋ। ਇਹ ਕੋਈ ਟਰੈਕਟਰ ਟਰਾਲੀਆਂ ਸਾਡੀਆਂ ਤੋਪਾਂ ਨਹੀਂ ਗੀਆਂ, ਪਰ ਮੈਂ ਇਹ ਆਨਾ ਕਿ ਮੋਦੀ ਸਾਹਿਬ ਦੀ ਮੱਤ ਮਾਰੀ ਗਈ ਆ, ਉਹਨੂੰ ਰੱਬ ਸਮਰੱਥਾ ਦੇ ਤੇ ਇਹਨਾਂ ਕਿਸਾਨਾਂ ਦੀ ਸੁਣੇ। ਜੇ ਸਾਡਾ ਇੱਕੋ ਗੱਲ ਹੈ ਅੱਜ ਸਾਡੇ ਕਿਸਾਨ ਕਾਲ ਦੇ ਦੇਣ ਤੇ ਮੋਦੀ ਦਾ ਜਿਹੜਾ ਬਾਰਡਰ ਆ, ਮੇਰੀਆਂ ਭੈਣਾਂ ਤੋੜ ਦੇਣਗੀਆਂ ਜਿਹੜੀਆਂ ਆਈਆਂ ਨੇ। ਪਰ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਬੱਚਾ ਪੰਜਾਬ ਚੋਂ ਲੈ ਕੇ ਆਏ ਆ, ਉਹ ਵਾਪਸ ਉਹਦੀ ਮਾਂ ਕੋਲ ਲੈ ਕੇ ਜਾਣਾ। ਅਸੀਂ ਬੱਚਾ ਨਹੀਂ ਮਰਵਾਉਣਾ, ਅਸੀਂ ਵੇਟ ਕਰ ਲਾਂਗੇ। ਕਿੰਨਾ ਚਿਰ ਇਹ ਸਾਨੂੰ ਰੋਕ ਲੇਗਾ, ਕਿੰਨਾ ਚਿਰ ਰੋਕੇਗਾ? ਪਿਛਲੇ ਸਾਲ ਇਹਨੇ 1.5 ਸਾਲ ਲਾਤਾ ਸੀ। ਅਸੀਂ ਐਤਕਾਂ ਵੀ ਰਾਸ਼ਨ ਲੈ ਕੇ ਆਏ, ਪਰ ਧੰਨਵਾਦ ਕਰਦੇ ਇਹਨਾਂ ਪਿੰਡਾਂ ਦਾ ਜਿਹੜੇ ਇੱਥੇ ਪਿੰਡ ਨੇ, ਸਾਨੂੰ ਆਪਣੀ ਟਰਾਲੀ ਚੋਂ ਅਜੇ ਇੱਕ ਮਾਚਿਸ ਤੱਕ ਨਹੀਂ ਕੱਢਣੀ ਪਈ। ਸਾਨੂੰ ਲੋਕ ਲੰਗਰ ਦੇ ਰਹੇ ਆ, 6-6 ਮਹੀਨੇ ਦਾ ਰਾਸ਼ਨ ਸਾਡੀਆਂ ਟਰਾਲੀਆਂ ਦੇ ਵਿੱਚ ਹੈ। ਔਰ ਮੋਦੀ ਸਾਹਿਬ ਨੂੰ ਕਹਿ ਦਿੰਦੇ ਆ ਕਿ ਅਜੇ ਜੂਨ ਮਹੀਨੇ ਤੱਕ ਸਾਡੇ ਕੋਲ ਟਾਈਮ ਹੀ ਟਾਈਮ ਹੈ। ਜੂਨ ਮਹੀਨੇ 'ਚ ਜਾ ਕੇ ਆਹ ਝੋਨਾ ਲਾਉਣਾ, ਇੱਥੋਂ ਟਰੈਕਟਰ ਪਛਾਣ ਨੂੰ ਕੋਈ ਨਹੀਂ ਜਾਏਗਾ, ਗਾਂਹ ਨੂੰ ਜਾਏਗਾ ਜਾਂ ਜਿੱਤ ਕੇ ਜਾਵਾਂ।
ਉਹ ਵੀ ਚਲੋ ਜੂਨ ਮਹੀਨੇ ਦੇ ਵਿੱਚ ਵੀ ਐਡਜਸਟਮੈਂਟ ਹੋ ਜਾਂਦੀ ਆ, ਵੀਰ ਭਾਈ ਇੱਕ ਦੂਏ ਦਾ ਝੋਨਾ ਲਵਾ ਵੀ ਲੈਂਦੇ ਨੇ, ਉਹ ਵੀ ਹੋ ਜਾਊਗਾ।
ਐਡਜਸਟਮੈਂਟ ਦੀ ਗੱਲ ਇਹ ਆ ਜੀ, 5-4 ਦਿਨ ਹੋ ਗਏ ਮੇਰੀ ਸਰਦਾਰਨੀ ਨੂੰ ਗੁਰਦੁਆਰੇ ਸਵੇਰੇ ਬੀਬੀਆਂ ਨੇ ਪੁੱਛਿਆ ਕਿ ਟਰੈਕਟਰ ਟਰਾਲੀ ਚਲੇ ਗਏ ਆ, ਕਣਕਾਂ ਕਿਸ ਤਰ੍ਹਾਂ ਵੱਢਣੀਆਂ? ਉਹਨੇ ਆਖਿਆ ਵੇਖਾਂਗੇ ਜਦੋਂ ਕਣਕ ਆਏਗੀ ਉਦੋਂ। ਔਰ ਉੱਥੇ ਖੜੀਆਂ ਬੀਬੀਆਂ ਨੇ ਆਖਿਆ, ਭੈਣਾ ਤੂੰ ਚਿੰਤਾ ਨਾ ਕਰ, ਜੇ ਸਾਡਾ ਵੀਰ ਗਿਆ ਨਾ, ਤੇਰੀ ਕਣਕ ਅਸੀਂ ਝੋਲੀ 'ਚ ਪਾ ਕੇ ਮੰਡੀ ਲੈ ਜਾਂਗੇ, ਪਰ ਟਰੈਕਟਰ ਟਰਾਲੀ ਬਾਰਡਰ ਤੋਂ ਵਾਪਸ ਨਾ ਮੰਗਾਇਓ ਜਦੋਂ ਤੱਕ ਮੋਰਚਾ ਨਹੀਂ ਜਿੱਤ। ਇਹ ਸਾਡੀਆਂ ਮੰਗਾਂ। ਲਾਸਟ 'ਚ ਤੁਹਾਡੇ ਜਰੀਏ ਮੋਦੀ ਨੂੰ ਕਹਿਣਾ ਚਾਹੁੰਦੇ ਆ ਕਿ ਤੂੰ ਮੰਨੇਗਾ, ਪਹਿਲਾਂ ਵੀ ਮੰਨਿਆ ਹੈ, ਪਰ ਤੂੰ ਆਪਣੀ ਬੀਜੇਪੀ ਦਾ ਬੇੜਾ ਗਰਕ ਕਰਕੇ ਮੰਨੇਗਾ। ਜੇ ਕਿਸਾਨ ਹਰਿਆਣੇ 'ਚ ਨਹੀਂ ਵੜ ਸਕਦਾ ਤੇ ਬੀਜੇਪੀ ਦਾ ਕੋਈ ਲੀਡਰ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਇਹਨਾਂ ਨੇ ਸੁਨੀਲ ਜਾਖੜ ਨੂੰ ਆਪਣਾ ਪ੍ਰਧਾਨ ਬਣਾਇਆ ਪੰਜਾਬ ਦਾ ਕਿ ਸਾਡੀ ਬੀਜੇਪੀ ਦੀਆਂ ਜੜ੍ਹਾਂ ਲੱਗ ਜਾਣਗੀਆਂ। ਮੈਂ ਵਾਅਦੇ ਨਾਲ ਕਹਿਣਾ, ਜਿੱਦਣ ਇਲੈਕਸ਼ਨ ਹੋ ਗਈ, ਇੱਥੇ ਚੋਣ ਜਾਬਤਾ ਲੱਗ ਗਿਆ, ਇਹਨਾਂ ਦਾ ਕੋਈ ਲੀਡਰ ਘਰ ਚੋਂ ਨਹੀਂ ਨਿਕਲਣ ਦਿਆਂਗੇ। ਸੁਨੀਲ ਜਾਖੜ ਦੀ ਵੋਟ ਨਹੀਂ ਪੈਣ ਦਿਆਂਗੇ ਭਾਜਪਾ ਨੂੰ, ਬਾਕੀ ਥੱਲੇ ਦੀ ਗੱਲ ਛੱਡੋ। ਇਹ ਸਾਡੇ ਵਾਅਦੇ ਆ। ਜੇ ਇਹ ਨਹੀਂ ਸਾਨੂੰ ਹਰਿਆਣੇ 'ਚ ਵੜਨ ਦਿੰਦਾ, ਅਸੀਂ ਵੀ ਇਹਨੂੰ ਪੰਜਾਬ 'ਚ ਨਹੀਂ ਵੜਨ ਦਿਆਂਗੇ। ਇਹਦੇ ਪਿਓ ਦਾ ਪੰਜਾਬ ਨਹੀਂਗਾ, ਪੰਜਾਬ ਸਾਡਾ ਏ। ਇਸ ਕਰਕੇ ਸਾਡੀ ਰਾਜਧਾਨੀ ਆ, ਅਸੀਂ ਤੇ ਕਹਿੰਦੇ ਆ ਸਾਨੂੰ ਰਾਜਧਾਨੀ 'ਚ ਜਾਣ ਦਿਓ। ਸਾਡੇ ਨਾਲ ਗੱਲ ਤਾਂ ਕਰੋ, ਗੱਲ ਤਾਂ ਕਰੋ।